ਨਹੀਂ ਮੇਰੀ ਗੱਲ ਤੇ।
ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ sandhu badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਗਾੜੀ, ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਪੈਸੇ ਲਾਉਣੇ ਹੁੰਦੇ ਆ, ਕੋਈ ਵੀ ਜਿਹੜੀ ਪਿੱਛੇ ਲਾਹਮੇ ਵਾਲੀ ਗੱਲ ਨਾ ਰਹਿ ਜੇ। ਸੱਜਣੋ, ਅੱਜ ਪਹੁੰਚਿਆ ਪਿੰਡ ਸੋਹਲ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਬਾਈ ਸਰਵਣ ਸਿੰਘ ਕੋਲ ਆਏ ਆ, ਵਧੇਰੇ ਜਾਣਕਾਰੀ ਕਰਦੇ ਆ ਸਾਂਝੀ, ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ ਜਰੂਰ ਜੀ। ਬਾਈ ਸਰਵਣ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਬੜੇ ਵਧੀਆ, ਬੜੇ ਆ, ਤੁਸੀਂ ਸੁਣਾਓ ਜੀ?
ਸ਼ੁਕਰ ਆ ਯਾਰ।
ਹਾਂਜੀ ਹਾਂਜੀ, ਹੋ ਹੀ ਗਏ ਵੇ।
ਵੇਖ ਲੈ, ਵਿਆਹ ਵੀ ਹੋ ਗਏ ਵੇਲੇ? ਚੱਲ ਠੀਕ ਆ।
ਹਾਂਜੀ,
ਤੇ ਕਿੰਨੇ ਅੱਜ ਦੋ ਵਹਿੜਾਂ ਹੀ ਆ?
ਆ ਲਿਆਂਦੇ ਹੌਲੇ ਹੌਲੇ ਭਾਅ ਲੱਭ ਕੇ। ਹਾਂਜੀ ਹਾਂਜੀ, ਛੋਟੇ ਛੋਟੇ ਜ਼ਿਆਦੇ।
ਛੋਟਿਆਂ ਦੀ ਡਿਮਾਂਡ ਬੜੀ ਹੈ ਨਾ।
ਹਾਂਜੀ ਹਾਂਜੀ।
ਠੀਕ ਆ, ਐਡਰੈਸ ਕਰਾਈਏ ਨੋਟ ਇੱਕ ਭੈਣ ਭਰਾਵਾਂ ਨੂੰ।
ਐਡਰੈਸ ਆਪਣਾ ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਸਾਹਿਬ ਆ, ਤੇ ਫੋਨ ਨੰਬਰ ਆਪਣਾ 7626886235 ਹੈ ਜੀ।
ਠੀਕ ਆ।
ਹਾਂਜੀ ਹਾਂਜੀ
ਤੇ ਇਹ ਤਾਂ ਕਰੀਏ ਉਰਲੀ ਵੈੜ ਤੋਂ ਕਰ ਲਗੇ, ਇਹ ਤੋਂ ਹੀ ਕਰ ਲਗੇ ਹਨਾ।
ਹਾਂਜੀ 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 ਹਾਂਜੀ।
ਤੇ ਦੁੱਧ ਕਿੰਨਾ ਮੌਕੇ ਦਾ ਹੋਊਗਾ?
ਦੁੱਧ ਹੋਊ ਵੱਧ, ਆਪਾਂ 10 ਦੀ ਗਰੰਟੀ ਦੇਵਾਂਗੇ ਜੀ, 10 ਕਿਲੋ।
10 ਕਿਲੋ ਦੀ। ਚੋਣ ਚਾਣ ਓਕੇ ਰਿਪੋਰਟ ਆ।
ਹੋਰ ਕੋਈ ਪਹਾੜਾਂ ਨਹੀਂ, ਕੋਈ ਰੰਗਾਂ ਨਹੀਂ, ਠੰਡੀ ਠੰਡੀ ਵੇਖੋ, ਭਾਵੇਂ ਅੱਗੋਂ ਦੀ ਪਈ ਜਾਓ, ਭਾਵੇਂ ਪਿੱਛੋਂ ਦੀ ਪਈ ਜਾਓ, ਭੂਰ ਛੱਟੇ ਤੱਕ ਦੀ ਗਰੰਟੀ।
ਅੱਛਾ, ਥਾਣ ਬੜਾ ਸਪੈਸ਼ਲ ਲੱਗਾ ਵਾਹ, ਨਵਾਉਣ ਧੋਣ ਵਾਲੀ ਆ, ਬਾਕੀ ਥਾਣ ਥੂਣ ਚੰਗਾ।
ਕੋਈ ਡੱਗ ਹੁਣੇ ਆਈ ਤੁਹਾਡੇ ਗਾੜੀ ਗਾੜੀ 20 ਮਿੰਟ ਹੀ ਹੋਏ ਆ, ਉਹਨਾਂ ਟਾਈਮ ਹੀ ਨਹੀਂ ਮਿਲਿਆ ਨਵਾਉਣ ਧੋਣ ਨੂੰ।
ਅੱਛਾ ਹਾਂ, ਚੱਲ ਤੋਰਾ ਚੈੱਕ ਕਰਵਾ ਦੇ ਮੇਰਾ ਵੀਰ।
ਹਾਂਜੀ ਹਾਂਜੀ।
ਲਓ ਸੱਜਣੋ, ਚੰਗੀ ਆ ਤੇ ਥਣ ਥੁਣੀ ਬਹੁਤ ਚੰਗਾ ਲੱਗਾ। ਜਦੋਂ ਆਇਆ ਹੋਵੇ ਪਸ਼ੂ ਨਹੀਂ ਨਹਾਉਣਾ ਚਾਹੀਦਾ, ਕਿਉਂਕਿ ਠੰਡ ਠੁੰਡ ਦੇ ਵਿੱਚ ਆਇਆ ਹੁੰਦਾ।
ਮਗਰੋਂ ਲਓ।
ਲਓ ਜੀ, ਚੱਲ ਲੈਵਾ ਚੰਗਾ। ਲਓ ਜੀ, ਬੰਦ ਹੋ। ਤੇ ਰੇਟ ਬਾਈ ਜੀ ਇਹਦਾ?
ਰੇਟ ਤੁਹਾਨੂੰ ਦੱਸਿਆ ਵੀ ਛੋਟੇ ਛੋਟੇ ਹੀ ਆ।
ਅੱਛਾ, ਕਿੰਨਾ ਕੁ ਐਡ ਨਾ ਫਿਰ ਵੀ?
ਹਾਂਜੀ ਹਾਂਜੀ। ਮੁੱਲ 25,000 ਮੰਗਣਾ ਇਹਦਾ ਜੀ।
ਹਾਂ, ਤੇ ਜੇ
ਹਾਂਜੀ ਹਾਂਜੀ। ਦੁੱਧ ਸੱਜਣ ਵਾਲਾ ਹੀ, ਐ ਨਹੀਂ ਆਪਾਂ ਉਹ ਕੰਮ ਨਹੀਂ ਕਰਨੇ ਬੱਚੇ ਬੁੱਚਿਆਂ ਵਾਲਾ, ਦੁੱਧ ਸੱਜਣ ਨਾਲੋਂ ਵੱਧ ਹੋਊਗਾ ਮੁੱਲ।
ਹਾਂ ਆਓ 12 13 ਦਿਨ ਦੀਆਂ ਆਮ
ਹਾਂਜੀ ਹਾਂਜੀ ਹਾਂਜੀ। ਤੇ ਮੁੱਲ 25,000 ਕਰਨਾ ਜੀ, ਬਾਕੀ ਹਜ਼ਾਰ ਖੰਡ ਤੁਹਾਨੂੰ ਪਤਾ ਮਾਨਤਾਨ ਕਰਨਾ ਪੈਣਾ।
ਜੈਸਨ ਉਹ 22 ਦੀ ਕਰ ਦਈਏ।
ਚਲੋ 22,000 ਦੀ ਹਾਂ ਨਾ, ਇਹ ਛੋੜ ਹੋਣੀ ਉਹ ਚੋਂ ਜੀ। ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਦੂਜੇ ਨੰਬਰ ਤੇ ਬੱਚੇ ਵਾਲੀ ਆ ਗਈ ਨਾ, ਸੱਜਰ।
ਬੱਚਾ ਆ ਗਈ, ਸੱਜਰ ਆ ਗਈ।
ਇਹ ਦੁੱਧ ਕਿੰਨਾ ਹੋਊਗਾ?
ਦੁੱਧ ਸੇਮ ਹੀ ਆ, 10 11 11 ਕਿਲੋ ਦੋਵਾਂ ਹੱਲੇ ਖੁੱਲਾ ਡੁੱਲਾ।
ਠੀਕ ਆ, ਤੋਰਿਓ ਇਹਨੂੰ ਵੀ।
ਹਾਂਜੀ ਹਾਂਜੀ। ਲਓ ਜੀ,
ਜਰਸੀ ਦਾ ਤੇ HF ਦਾ ਕ੍ਰੋਸ ਅੰਗ ਆ, ਮਗਰ ਮੇਲ ਕਾਫ ਦੇਂਦੇ। ਖੁੱਲ ਗਈ ਜੀ, ਫਾਲੋ ਕਰਮ ਵਾਲੀ ਨੂੰ।
ਲੈ ਚੱਲ ਜੀ।
ਹਾਂ, ਲਓ ਜੀ, ਲਓ ਜੀ, ਲਿਓ। ਕਾਲੀ ਨਹੀਂ, ਧਿਆਨ ਨਾਲ ਥਾਂ ਤਿਲਕਣਾ ਆ।
ਲਓ ਜੀ, ਥਣ ਥੁਣ ਲੇਵਾ ਲੂਆ ਸੱਜਣੋ ਬਹੁਤ ਸੋਹਣਾ ਲੱਗਾ ਨੂੰ, ਦੁੱਧ ਸੇਮ ਤੋਂ ਹੀ ਇੱਕੋ ਜਿਹੀ। ਤੇ ਰੇਟ ਬਾਈ ਜੀ ਇਹਦਾ?
ਰੇਟ ਮੁੱਲ ਦਾ 42,000 ਮੰਗਣਾ ਹੈ।
ਜੈਸ ਨੂੰ
400 40,000 ਦੇ ਦੇਣੀ।
40 ਦੀ ਹਨਾ?
ਹਾਂਜੀ, ਬਾਕੀ ਛੋਟ ਛਾਪਾ ਖੁੱਲਾ ਕਰਾਂਗਾ ਬਿਲਕੁਲ।
ਕਰ ਦਿਓ ਹਨਾ।
ਹਾਂਜੀ ਹਾਂਜੀ।
ਲਓ ਸੱਜਣੋ, 40,000 ਰੁਪਈਆ ਡਿਮਾਂਡ ਆ ਤੇ ਘਰ ਆਇਆਂ ਨੂੰ ਖੁੱਲਾ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ। ਹਾਂਜੀ
ਫੋਨ ਜ਼ਰੂਰ ਇੱਕ ਵਾਰ ਲਾਇਓ ਭਰਾ ਨੂੰ। ਥਣ ਥੁਣ ਸਪੈਸ਼ਲ ਲੱਗੇ ਦੋਵਾਂ ਨੂੰ ਲੱਗੇ ਆ। ਤੇ ਸੂਆ ਉਹ ਦੂਜਾ ਹੋਊਗੀ ਆ, ਹੋ ਸਕਦਾ ਤੀਜਾ ਹੋਵੇ। ਠੀਕ ਹੈ, ਹਾਂ ਠੀਕ ਠੀਕ।
ਹਾਂਜੀ, ਆਹ ਤੀਜਾ ਸਮਝੋ, ਉਹ ਦੂਜਾ ਹੀ, ਉਹ ਦੂਜਾ ਜਾਂ ਤੀਜਾ ਲਾ ਲਓ। ਬਾਕੀ ਠੰਡੀਆਂ ਬਹੁਤ ਜ਼ਿਆਦੀਆਂ।
ਲਓ ਜੀ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।